ਜਿਵੇਂ ਕਿ ਸਭ ਨੂੰ ਹੀ ਪਤਾ ਲੱਗ ਚੁੱਕਿਆ ਹੈ, ਸਿੱਧ ਪੁਰਸ਼ ਸੰਤ ਬਾਬਾ ਬਲਵੰਤ ਮੁਨੀ ਭੀਖੀ ਉਸ ਡੇਰੇ ਦੇ ਗੱਦੀ ਨਸ਼ੀਨ ਬਹੁਤ ਹੀ ਨਿੱਘੇ ਸੁਭਾਅ ਦੇ ਮਹਾਂਪੁਰਸ਼ ਸੰਤ ਬਾਬਾ ਦਰਸ਼ਨ ਮੁਨੀ ਜੀ ਆਪਣਾ ਸਰੀਰ ਛੱਡ ਕੇ ਪ੍ਰਭੂ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ। ਜਿਉਂ ਹੀ ਇਸ ਗੱਲ ਦਾ ਤਪਾ ਦੇ ਸੇਵਕਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੂੰ ਗਹਿਰਾ ਦੁੱਖ ਲੱਗਿਆ। ਤਪਾ ਮੰਡੀ ਦੇ ਤੇ ਹੋਰ ਸ਼ਹਿਰਾਂ ਪਿੰਡਾਂ ਦੇ ਸੇਵਕ ਡੇਰੇ ਵੱਲ ਜਾਣ ਲੱਗੇ ਕਿ ਇਹ ਕੀ ਭਾਣਾ ਵਾਪਰ ਗਿਆ। ਪਰ ਉਸ ਪਰਮਾਤਮਾ ਦੇ ਅੱਗੇ ਕੋਈ ਵੀ ਜ਼ੋਰ ਨਹੀਂ ਹੈ। ਪਰ ਸਾਥੋਂ ਇੱਕ ਸਿੱਧ ਮਹਾਂਪੁਰਸ਼ ਵਿਛੋੜਾ ਦੇ ਗਏ ਨੇ, ਜੋ ਕਿ ਜਦੋਂ ਵੀ ਤਪਾ ਮੰਡੀ ਵਿਖੇ ਕੋਈ ਧਾਰਮਿਕ ਸਮਾਜਿਕ ਸਾਂਝਾ ਪ੍ਰੋਗਰਾਮ ਜਾਂ ਕਿਸੇ ਦੇ ਘਰ ਪ੍ਰੋਗਰਾਮ ਹੁੰਦਾ ਸੀ ਤਾਂ ਸੰਤ ਬਾਬਾ ਦਰਸ਼ਨ ਮੁਨੀ ਜੀ ਇੱਕ ਸੱਦੇ 'ਤੇ ਹੀ ਆ ਜਾਂਦੇ ਸੀ। ਬਹੁਤ ਹੀ ਕਰਨੀ ਵਾਲੇ ਸਾਧੂ ਮਹਾਤਮਾ ਸਨ, ਜਿਨ੍ਹਾਂ ਦੇ ਜਾਣ ਨਾਲ ਡੇਰੇ ਨੂੰ, ਡੇਰੇ ਦੇ ਸੇਵਕਾਂ ਨੂੰ, ਖਾਸ ਕਰਕੇ ਤਪਾ ਮੰਡੀ ਦੇ ਸੇਵਕਾਂ ਨੂੰ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਸੰਤ ਮੁਰ ਸੰਤ ਮਹਾਂਪੁਰਸ਼ਾਂ ਦਾ ਇਸ ਸੰਸਾਰ ਨੂੰ ਛੱਡ ਕੇ ਚਲੇ ਜਾਣਾ ਬਹੁਤ ਵੱਡੀ ਘਾਟ ਮਹਿਸੂਸ ਹੋਵੇਗੀ। ਤੁਹਾਨੂੰ ਦੱਸ ਦਈਏ, ਜਦੋਂ ਬਾਬਾ ਮੱਟ ਦੇ ਵਿੱਚ ਪਿੰਡ ਵੱਲੋਂ ਸਾਂਝੇ ਤੌਰ 'ਤੇ ਸਪਤਾਹ ਹੁੰਦਾ ਸੀ ਤਾਂ ਉਹਨਾਂ ਦੇ ਗੁਰੂ ਸੰਤ ਬਾਬਾ ਬਲਵੰਤ ਮੁਨੀ ਜੀ ਦੀ ਪ੍ਰੇਰਨਾ ਸਦਕਾ ਅਤੇ ਸੰਤ ਦਰਸ਼ਨ ਮੁਨੀ ਜੀ ਦੀ ਅਸ਼ੀਰਵਾਦ ਨਾਲ ਇਹਨਾਂ ਦੀ ਅਗਵਾਈ ਦੇ ਵਿੱਚ ਬਾਬਾ ਮੱਟ ਵਿਖੇ ਸ਼੍ਰੀ ਸਪਤਾਹ ਗਿਆਨ ਜੱਗ ਹਰ ਸਾਲ ਪਿੰਡ ਵੱਲੋਂ ਸਾਂਝੇ ਤੌਰ 'ਤੇ ਕਰਵਾਇਆ ਜਾਂਦਾ ਸੀ। ਜਿੰਨੇ ਦਿਨ ਇਹ ਪ੍ਰੋਗਰਾਮ ਚੱਲਦਾ ਸਪਤਾਹ ਜੱਗ ਦਾ, ਸੰਤ ਮਹਾਂਪੁਰਸ਼ ਓਨੇ ਦਿਨੀ ਤਪਾ ਮੰਡੀ ਬਾਬਾ ਮੱਟ ਵਿਖੇ ਰਹਿੰਦੇ। ਤਾਂ ਸੰਗਤ ਬਹੁਤ ਇਹਨਾਂ ਨੂੰ ਮੰਨਦੀ ਸੀ ਤਪਾ ਮੰਡੀ ਦੀ, ਕਿਉਂਕਿ ਬਾਬਾ ਬਲਵੰਤ ਮੁਨੀ ਜ਼ਿਆਦਾਤਰ ਤਪਾ ਮੰਡੀ ਵਿਖੇ ਹੀ ਰਹੇ ਨੇ ਬਾਬਾ ਮੱਟ ਦੇ ਵਿੱਚ। ਇਹਨਾਂ ਦੇ ਚਲੇ ਜਾਣ ਨਾਲ ਇਹਨਾਂ ਦੇ ਸੇਵਕਾਂ ਨੂੰ ਬਹੁਤ ਵੱਡਾ ਘਾਟਾ ਪਿਆ, ਜਿਨ੍ਹਾਂ ਦਾ ਸੰਸਕਾਰ ਕੱਲ੍ਹ ਬਾਬਾ ਬਲਵੰਤ ਮੁਨੀ ਡੇਰੇ ਦੇ ਵਿੱਚ ਕੀਤਾ ਜਾਵੇਗਾ। ਸੋ ਸੇਵਕਾਂ ਵੱਲੋਂ ਅੱਜ ਵੀ ਚਲੇ ਗਏ ਸੇਵਕ, ਕੱਲ੍ਹ ਨੂੰ ਵੀ ਵੱਡੀ ਗਿਣਤੀ ਵਿੱਚ ਸੇਵਕ ਭਿੱਖੀ ਡੇਰੇ ਵਿਖੇ ਪਹੁੰਚਣਗੇ, ਤਾਂ ਜੋ ਰੱਬੀ ਰੂਹ ਦੇ ਅੰਤਮ ਦਰਸ਼ਨ ਕੀਤੇ ਜਾਣ। ਓਮ ਸ਼ਾਂਤੀ।